ਕਿ ਤੁਸੀਂ ਵੀ ਰਾਤ ਨੂੰ ਸੁੱਤੇ ਪਏ ਸੀ, ਤੁਹਾਡੇ ਲੱਤਾਂ ਦੇ ਵਿੱਚ ਕੜਵੱਲ ਪੈ ਗਏ, ਲੱਤਾਂ ਦੇ ਵਿੱਚ ਕੜੱਲਾਂ ਪੈ ਗਈਆਂ, ਲੇਟ ਨਾਈਟ ਲੈਗ ਕ੍ਰੈਂਪਸ ਆਏ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਹੁੰਦਾ ਕੀ ਹੈ, ਫੋਰ ਐਗਜ਼ਾਮਪਲ ਆਪਾਂ ਡੋਲੇ ਵਾਲੇ ਬਾਈਸੈਪ ਮਸਲਸ ਨੂੰ ਕੰਟਰੈਕਟ ਕਰ ਰਹੇ ਹਾਂ, ਰਿਲੀਜ਼ ਕਰ ਰਹੇ ਹਾਂ, ਉਸੇ ਤਰ੍ਹਾਂ ਲੱਤਾਂ ਦੇ ਮਸਲਸ ਆਪਣੇ ਆਪ ਕੰਟਰੈਕਟ ਤਾਂ ਹੋ ਜਾਂਦੇ ਆ, ਰਿਲੀਜ਼ ਨਹੀਂ ਹੁੰਦੇ। ਕਾਰਨ ਕੀ ਹੈ? ਫਟੀਗ, ਥੱਕ ਜਾਣਾ। ਦੂਸਰਾ ਡੀਹਾਈਡਰੇਸ਼ਨ, ਪਾਣੀ ਦੀ ਮਾਤਰਾ ਦੇ ਵਿੱਚ ਕਮੀ ਆਉਣਾ। ਤੀਸਰੇ ਨੰਬਰ ਤੇ ਵਿਟਾਮਿਨ ਬੀ ਦੀ ਡੈਫੀਸ਼ੀਐਂਸੀ ਹੋਣਾ। ਸਾਰੀਆਂ ਗੱਲਾਂ ਦਾ ਧਿਆਨ ਰੱਖੋ, ਪ੍ਰੋਪਰ ਪਾਣੀ ਪੀਓ ਔਰ ਸੌਣ ਤੋਂ ਪਹਿਲਾਂ ਇਹ ਕਸਰਤਾਂ ਕਰੋਗੇ ਤਾਂ ਤੁਹਾਡੇ ਕਦੇ ਵੀ ਕੜਵੱਲ ਨਹੀਂ ਪੈਣਗੇ। ਕਿਹੜੀਆਂ ਕਸਰਤਾਂ ਨੇ ਸੌਣ ਤੋਂ ਪਹਿਲਾਂ ਜਿਹੜੀਆਂ ਤੁਸੀਂ ਕਰਨੀਆਂ? ਕਿਸੇ ਵੀ ਕੱਪੜੇ ਨਾਲ ਆਪਾਂ ਆਪਦੇ ਪਿੰਜਣੀ ਦੇ ਮਸਲ ਨੂੰ ਸਟ੍ਰੈਚ ਕਰਾਂਗੇ ਔਰ ਇਦਾਂ ਫੜ ਕੇ ਅੰਦਰ ਨੂੰ ਖਿੱਚ ਦਾਂਗੇ, 10 ਸੈਕਿੰਡ ਹੋਲਡ, then relax. ਇਸ ਜਗ੍ਹਾ ਤੇ ਖਿੱਚ ਪਏਗੀ। ਦੂਸਰੇ ਨੰਬਰ ਤੇ ਇੱਥੇ ਸੋਲੀਅਸ ਮਸਲ ਆ, ਇਸ ਨੂੰ ਸਟ੍ਰੈਚ ਕਰਨ ਲਈ ਥੋੜਾ ਜਿਹਾ ਗੋਡਾ ਮੋੜਾਂਗੇ, ਸੇਮ ਉਸੇ ਤਰ੍ਹਾਂ ਹੀ ਫਿਰ ਖਿੱਚਾਂਗੇ, 10 ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ 5 ਸੈੱਟ, ਪਹਿਲਾਂ ਵਾਲੇ ਦੇ ਵੀ 5 ਸੈੱਟ। Then ਤੀਸਰਾ ਆਪਾਂ ਟੇਢੇ ਪੈ ਜਾਂਗੇ ਔਰ ਆਪਣੇ ਕੁਆਡਰਿਸੈਪ